ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡੀ ਕਲਾਸ ਹੈਗੀ ਆ ਮਿਕਸ ਪੀ ਵਾਈ ਕਿਊ। ਇਹਦੇ ਵਿੱਚ ਅਸੀਂ ਦੇਖਾਂਗੇ ਪੰਜਾਬੀ ਐਂਡ ਪੰਜਾਬ ਜੀਕੇ ਦੇ ਪੀ ਵਾਈ ਕਿਊ ਨੇ। ਤਾਂ ਸਕਰੀਨ ਤੇ ਪਹਿਲਾ ਸਵਾਲ ਹੈ ਪੁੱਤ ਤੁਹਾਡਾ, ਸੰਯੁਕਤ ਵਾਕ ਹੁੰਦਾ ਹੈ। ਇਹ ਚਾਰ ਸਟੇਟਮੈਂਟਾਂ ਦਿੱਤੀਆਂ ਹੋਈਆਂ ਨੇ, ਇਹਨਾਂ ਦੇ ਵਿੱਚੋਂ ਸੰਯੁਕਤ ਵਾਕ ਕਿਹੜਾ ਹੁੰਦਾ ਪੁੱਤ? ਇੱਕ ਦਾ ਹੁੰਦਾ ਸੰਯੁਕਤ ਵਾਕ, ਇੱਕ ਹੁੰਦਾ ਪੁੱਤ ਆਪਣਾ ਮਿਸ਼ਰਤ ਵਾਕ। ਤਾਂ ਸੰਯੁਕਤ ਵਾਕ ਸਮਾਨ ਅਤੇ ਅਧੀਨ ਵਾਕਾਂ ਦਾ ਜੋੜ ਹੁੰਦਾ, ਦੋ ਵਾਕਾਂਸ਼ਾਂ ਦਾ ਜੋੜ ਹੁੰਦਾ, ਸਮਾਨ ਉਪਵਾਕਾਂ ਦਾ ਜੋੜ, ਦੋ ਅਧੀਨ ਉਪਵਾਕਾਂ ਦਾ ਜੋੜ। ਤਾਂ ਕੀ ਹੁੰਦਾ ਸੰਯੁਕਤ ਵਾਕ? ਹੁਣ ਇਹਦੇ ਵਿੱਚ ਵੇਖੋ, ਵਾਕ ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ, ਵੱਡੀ ਇਕਾਈ ਕਿਹੜੀ ਹੈ ਪੁੱਤ? ਵਾਕ। ਛੋਟੀ ਇਕਾਈ ਕਿਹੜੀ ਹੈ? ਜੇ ਨਾਰਮਲ ਪੁੱਛ ਲੈਣ ਤਾਂ ਹੈਗੀ ਸੀ ਸਾਡੀ ਧੁਨੀ। ਜੇ ਪੁੱਛ ਲੈਣ ਆਧੁਨਿਕ ਵਿਗਿਆਨੀ ਕਿਹਨੂੰ ਮੰਨਦੇ ਨੇ, ਤਾਂ ਉਹ ਮੰਨਦੇ ਨੇ ਪੁੱਤ ਪਾਵੰਸ਼ ਨੂੰ। ਓਕੇ, ਤੇ ਇਹ ਤੋਂ ਬਾਅਦ ਆ ਜਾਂਦੇ ਸਾਡੇ ਸ਼ਬਦ। ਸ਼ਬਦਾਂ ਤੋਂ ਸਾਡੇ ਬਣ ਜਾਂਦੇ ਨੇ ਵਾਕਾਂਸ਼, ਵਾਕਾਂਸ਼ਾਂ ਤੋਂ ਸਾਡੇ ਬਣਦੇ ਨੇ ਉਪਵਾਕ, ਉਪਵਾਕਾਂ ਤੋਂ ਬਾਅਦ ਆਉਂਦੇ ਨੇ ਸਾਡੇ ਵਾਕ। ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ ਤੇ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਆਧੁਨਿਕ ਵਿਗਿਆਨੀ ਮੰਨਦੇ ਨੇ। ਤੇ ਸ਼ਬਦ ਜਿਹਦਾ ਕੋਈ ਮੀਨਿੰਗ ਨਿਕਲਦਾ, ਵਾਕਾਂਸ਼, ਉਪਵਾਕ ਤੇ ਵਾਕ। ਤਾਂ ਇਹਦਾ ਆਨਸਰ ਆਉਣਾ ਸੀ ਪੁੱਤ ਈਡੀ, ਸਮਾਨ ਉਪਵਾਕਾਂ ਦਾ ਜੋੜ ਹੁੰਦਾ। ਓਕੇ, ਤੇ ਜਿਹੜੇ ਇਹ ਸੰਯੁਕਤ ਤੇ ਮਿਸ਼ਰਤ ਵਾਕ ਬਣਦੇ ਨੇ, ਇਹਨਾਂ ਨੂੰ ਬਣਾਉਣ ਦੇ ਵਿੱਚ ਕਿਹੜੀ ਸ਼ਬਦ ਇਕਾਈ ਆਪਾਂ ਵਰਤਦੇ ਸੀਗੇ, ਸੌਰੀ ਸ਼ਬਦ ਸ਼੍ਰੇਣੀ ਵਰਤਦੇ ਸੀ? ਉਹ ਵਰਤਦੇ ਸੀ ਅਸੀਂ ਯੋਜਕ। ਤਾਂ ਯੋਜਕ, ਸਮਾਨ ਯੋਜਕ ਤੇ ਅਧੀਨ ਯੋਜਕ ਆਪਾਂ ਵੇਖੀਏ ਸੀ ਸ਼ਬਦ ਸ਼੍ਰੇਣੀਆਂ ਦੇ ਵਿੱਚ। ਟੋਟਲ ਕਿੰਨੀਆਂ ਸ਼ਬਦ ਸ਼੍ਰੇਣੀਆਂ ਸਾਡੇ ਕੋਲੇ? ਟੋਟਲ ਹੈਗੀਆਂ ਨੇ ਅੱਠ ਸ਼ਬਦ ਸ਼੍ਰੇਣੀਆਂ। ਤਾਂ ਦੋ ਸਮਾਨ ਉਪਵਾਕਾਂ ਨੂੰ ਜੋੜਦਾ ਜਿਹੜੇ ਵਾਕ ਦੇ ਵਿੱਚ ਆ ਜਾਣਗੇ, ਉਹਨੂੰ ਅਸੀਂ ਕਵਾਂਗੇ ਸੰਯੁਕਤ ਵਾਕ। ਜਿਸ ਦੇ ਵਿੱਚ ਇੱਕ ਸਮਾਨ ਤੇ ਬਾਕੀ ਅਧੀਨ ਉਪਵਾਕ ਜਾਂ ਵਾਕ ਆ ਜਾਣ, ਉਹਨੂੰ ਅਸੀਂ ਕਵਾਂਗੇ ਮਿਸ਼ਰਤ ਵਾਕ। ਕਰਮ ਅਨੁਸਾਰ ਦੇਸੀ ਮਹੀਨਿਆਂ ਦਾ ਕਿਹੜਾ ਜੁੱਟ ਸਹੀ ਨਹੀਂ ਹੈ? ਇਹਨਾਂ ਦੇ ਵਿੱਚੋਂ ਕਿਹੜਾ ਸਹੀ ਨਹੀਂ ਹੈ? ਪੁਰਾਣੇ ਵਾਲੇ ਬੱਚੇ ਕਰੋ ਇੱਕ ਵਾਰ ਇਹਦਾ ਵੀਡੀਓ ਰੋਕ ਕੇ, ਨਵੇਂ ਵਾਲੇ ਬੱਚੇ ਪਹਿਲਾਂ ਇਹ ਵਾਲੇ ਸਾਰੇ ਮੰਥ ਯਾਦ ਕਰੋ ਸਾਡੇ ਦੇਸੀ ਮਹੀਨੇ। ਤਾਂ ਕਈ ਵਾਰ ਤਾਂ ਪੁੱਤ ਪੇਪਰ ਏ ਦੇ ਵਿੱਚ ਤੁਹਾਡੇ ਸਿੰਪਲ ਹੀ ਪੁੱਛਿਆ ਹੁੰਦਾ ਕਿ ਸਾਡਾ ਜਿਹੜਾ ਦੇਸੀ ਸਾਲ ਆ ਉਹਦਾ ਪਹਿਲਾ ਮਹੀਨਾ ਕਿਹੜਾ? ਉਹ ਸਟਾਰਟ ਹੁੰਦਾ ਪੁੱਤ ਚੇਤ ਤੋਂ ਤੇ ਖਤਮ ਕਿੱਥੇ ਹੁੰਦਾ? ਖਤਮ ਹੁੰਦਾ ਪੁੱਤ ਫੱਗਣ ਤੇ। ਇਹ ਸਾਰੇ ਤੁਹਾਨੂੰ ਲਗਾਤਾਰ ਹੀ ਯਾਦ ਹੋਣੇ ਚਾਹੀਦੇ ਨੇ, ਚਾਰ ਚਾਰ ਕਰਕੇ ਇਹਨਾਂ ਨੂੰ ਯਾਦ ਕਰ ਲਓ। ਚੇਤ, ਵਿਸਾਖ, ਜੇਠ, ਹਾੜ, ਚੇਤ, ਵਿਸਾਖ, ਜੇਠ, ਹਾੜ, ਸੌਣ, ਭਾਦੋਂ, ਅੱਸੂ, ਕੱਤਾ। ਸੌਣ, ਭਾਦੋਂ ਇਹਦਾ ਪਤਾ ਹੀ ਆਪਾਂ ਇਕੱਠੇ ਆ ਜਾਂਦੇ ਨੇ, ਅੱਸੂ, ਕੱਤਾ, ਮੱਘਰ, ਪੋਹ, ਮਾਘ, ਫੱਗਣ, ਮੱਘਰ, ਪੋਹ, ਮਾਘ, ਫੱਗਣ। ਓਕੇ, ਤਾਂ ਇਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਸਹੀ ਕਿਹੜਾ ਨਹੀਂ ਹੈ, ਵਿੱਚ ਇਹਨਾਂ ਨੇ ਗੈਪ ਛੱਡਿਆ ਹੋਇਆ, ਬਟ ਆਪਾਂ ਨੂੰ ਇਹਦਾ ਜ਼ਿਆਦਾ ਨਾ ਕਿ ਸਟਾਰਟ ਕਿੱਥੇ ਹੁੰਦੇ ਨੇ ਚੇਤ ਤੇ, ਤੇ ਖਤਮ ਕਿੱਥੇ ਹੁੰਦੇ ਨੇ? ਫੱਗਣ ਤੇ ਖਤਮ ਹੁੰਦੇ ਨੇ। ਓਕੇ, ਤਾਂ ਇਹਦੇ ਵਿੱਚ ਆਉਣਾ ਸੀਗਾ ਸੱਸਾ ਆਨਸਰ ਇਹਦਾ।
ਅਗਲਾ ਸਵਾਲ, ਮਹਾਰਾਜਾ ਰਣਜੀਤ ਸਿੰਘ ਨੇ ਰਾਜ ਭਾਗ ਕਦੋਂ ਸੰਭਾਲਿਆ? ਤਾਂ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਰਾਜ ਭਾਗ ਆ, ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਜਾਂਦੀ ਹੁੰਦੀ ਆ, ਤਾਂ ਉਸ ਨੂੰ ਕਦੋਂ ਆਪਦੇ ਹੱਥ 'ਚ ਲੈਂਦੇ ਨੇ? ਸਤਾਨਵੇਂ ਦੇ ਵਿੱਚ, ਬਾਨਵੇਂ ਦੇ ਵਿੱਚ, ਅਠਾਰਾਂ ਸੌ ਪੰਜ ਦੇ ਵਿੱਚ ਜਾਂ ਸਤਾਰਾਂ ਸੌ ਅੱਸੀ ਦੇ ਵਿੱਚ? ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਹੁੰਦਾ, ਇੱਥੇ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਜਾਂਦੀ ਆ, ਤਾਂ ਉਹ ਰਾਜ ਭਾਗ ਨੂੰ ਆਪਣੇ ਹੱਥ 'ਚ ਲੈਂਦੇ ਨੇ ਸਤਾਨਵੇਂ ਦੇ ਵਿੱਚ। ਗੁਰੂ ਤੇਗ ਬਹਾਦਰ ਜੀ ਦੇ ਪਿਤਾ ਕਿੰਨਵੇਂ ਗੁਰੂ ਸਨ? ਤਾਂ ਸਾਡੇ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਫਾਦਰ ਸਾਹਿਬ ਸੀ, ਉਹ ਕਿੰਨਵੇਂ ਗੁਰੂ ਸਨ? ਇਹ ਤੁਹਾਡਾ ਪੀ ਵਾਈ ਕਿਊ ਆ। ਅੱਠਵੇਂ, ਪੰਜਵੇਂ, ਛੇਵੇਂ ਜਾਂ ਸੱਤਵੇਂ? ਓਕੇ, ਆਨਸਰ ਕਰੋ ਤੁਸੀਂ। ਗੁਰੂ ਤੇਗ ਬਹਾਦਰ ਜੀ ਸਾਡੇ ਕਿੰਨਵੇਂ ਗੁਰੂ ਨੇ? ਸਾਡੇ ਨੌਵੇਂ ਗੁਰੂ ਨੇ। ਗੁਰੂ ਤੇਗ ਬਹਾਦਰ ਜੀ ਦੀ ਬਾਣੀ ਕਿੰਨੇ ਰਾਗਾਂ 'ਚ ਮਿਲਦੀ ਆ? ਸਾਨੂੰ ਪੰਦਰਾਂ ਰਾਗਾਂ 'ਚ ਮਿਲਦੀ ਆ। ਗੁਰੂ ਤੇਗ ਬਹਾਦਰ ਜੀ ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ? ਅਨੰਦਪੁਰ ਸਾਹਿਬ ਲੈ ਕੇ ਆਉਂਦੇ ਨੇ। ਤੇ ਗੁਰੂ ਤੇਗ ਬਹਾਦਰ ਜੀ ਦੇ ਪਿਤਾ ਜੀ ਦਾ ਨਾਮ ਹੈਗਾ ਗੁਰੂ ਹਰਗੋਬਿੰਦ ਜੀ, ਤਾਂ ਉਹ ਕਿੰਨਵੇਂ ਗੁਰੂ ਸਨ? ਸਾਡੇ ਛੇਵੇਂ ਗੁਰੂ ਸਨ। ਤੇ ਪੰਜਵੇਂ ਗੁਰੂ ਸਾਡੇ ਗੁਰੂ ਅਰਜਨ ਦੇਵ ਜੀ, ਉਹ ਉਹਨਾਂ ਦਾ ਜੇ ਪੁੱਛ ਲੈਣ ਗੁਰੂ ਤੇਗ ਬਹਾਦਰ ਜੀ ਦਾ ਪੰਜਵੇਂ ਗੁਰੂ ਸਾਹਿਬਾਨ ਜੀ ਨਾਲ ਕੀ ਰਿਸ਼ਤਾ, ਤਾਂ ਦਾਦਾ ਪੋਤਾ। ਓਕੇ ਪੁੱਤ, ਇਹਦਾ ਆਨਸਰ ਆਉਣਾ ਸੀਗਾ ਏਡੀ। ਇਹ ਜਿਹੜੇ ਪੀ ਵਾਈ ਕਿਊ ਆ ਪੁੱਤ ਅੱਜ ਦੀ ਕਲਾਸ ਦੇ ਵਿੱਚ, ਇਹ ਇਦਾਂ ਰੱਖੇ ਨੇ ਕਿ ਜਦੋਂ ਤੁਸੀਂ ਥਿਊਰੀ ਪੜ੍ਹਦੇ ਹੋ, ਆਪਣਾ ਸਿਲੇਬਸ ਕਵਰ ਕਰ ਰਹੇ ਹੋ, ਜਿੱਥੋਂ ਵੀ ਕਰ ਰਹੇ ਹੋ, ਤਾਂ ਤੁਸੀਂ ਇਹ ਵੇਖਣਾ ਕਿ ਇਹਦੇ ਵਿੱਚੋਂ ਸਵਾਲ ਕਿਹੜੇ ਤਰੀਕੇ ਨਾਲ ਫਰੇਮ ਹੋ ਸਕਦੇ ਆ। ਓਕੇ, ਜੇ ਹੁਣ ਤੂੰ ਗੁਰੂ ਤੇਗ ਬਹਾਦਰ ਜੀ ਦਾ ਪੁੱਛਿਆ, ਉਹ ਤੋਂ ਬਾਅਦ ਤੁਸੀਂ ਇਹ ਦੇਖਣਾ ਕਿ ਸਾਡੇ ਅੱਠਵੇਂ ਗੁਰੂ ਜੀ ਦਾ ਤੇ ਨੌਵੇਂ ਗੁਰੂ ਜੀ ਦਾ ਆਪਸ ਵਿੱਚ ਦੀ ਕੀ ਰਿਸ਼ਤਾ। ਫਿਰ ਤੁਸੀਂ ਦੇਖਣਾ ਕਿ ਤੀਜੇ ਗੁਰੂ ਜੀ ਦਾ ਤੇ ਪੰਜਵੇਂ ਗੁਰੂ ਜੀ ਦਾ ਆਪਸ ਵਿੱਚ ਦੀ ਕੀ ਰਿਸ਼ਤਾ। ਇਹ ਵਾਲੀਆਂ ਚੀਜ਼ਾਂ ਤੁਸੀਂ ਦੇਖਣੀਆਂ ਸਾਰੀਆਂ। ਬਾਕੀ ਆਪਾਂ ਲਾਸਟ ਕਲਾਸਾਂ ਦੇ ਵਿੱਚ ਕਰਵਾਇਆ, ਜਿਹੜੇ ਬੱਚਿਆਂ ਨੂੰ ਇਹ ਕਲਾਸ ਮਿਲ ਗਈ ਤਾਂ ਜੇ ਉਹਨਾਂ ਨੇ ਲਾਸਟ ਵਾਲੀਆਂ ਕਲਾਸਾਂ ਨਹੀਂ ਕਰੀਆਂ, ਇੱਕ ਵਾਰੀ ਉਹਨਾਂ ਨੂੰ ਜ਼ਰੂਰ ਦੇਖ ਲਿਓ। ਤਾਂ ਪੜਨਾਮ ਕਿੰਨੇ ਕਿਸਮਾਂ ਦੇ ਹੁੰਦੇ ਨੇ? ਛੇ ਕਿਸਮਾਂ ਦੇ, ਅੱਠ ਕਿਸਮਾਂ ਦੇ, ਪੰਜ ਦੇ ਜਾਂ ਤੇਰਾਂ ਦੇ? ਤਾਂ ਆਪਾਂ ਸ਼ਬਦ ਸ਼੍ਰੇਣੀਆਂ ਦੇਖੀਆਂ ਸੀ ਪੁੱਤ। ਟੋਟਲ ਸਾਡੇ ਕੋਲੇ ਕਿੰਨੀਆਂ ਸ਼ਬਦ ਸ਼੍ਰੇਣੀਆਂ? ਟੋਟਲ ਹੈਗੀਆਂ ਸਾਡੇ ਕੋਲੇ ਅੱਠ ਸ਼ਬਦ ਸ਼੍ਰੇਣੀਆਂ, ਜਿਹਦੇ ਵਿੱਚ ਆਪਾਂ ਦੇਖਿਆ ਸੀ ਨਾਮ, ਪੜਨਾਮ, ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦਾਂ ਨੂੰ, ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦਾਂ ਨੂੰ ਅਸੀਂ ਪੜਨਾਮ ਆਖਦੇ ਹਾਂ। ਜਿਵੇਂ ਆਪਾਂ ਕਹਿੰਦਾ ਰਾਮ, ਰਾਮ ਮਤਲਬ ਸਕੂਲ ਜਾਂਦਾ ਹੈ, ਰਾਮ ਛੇਵੀਂ ਕਲਾਸ 'ਚ ਪੜ੍ਹਦਾ ਹੈ, ਰਾਮ ਬਹੁਤ ਹੁਸ਼ਿਆਰ ਬੱਚਾ ਹੈ। ਤਾਂ ਬਾਰ-ਬਾਰ ਆਪਾਂ ਰਾਮ ਕਹਿ ਕੇ ਇਰੀਟੇਟ ਜਿਹਾ ਲੱਗਦਾ ਨਾ, ਤਾਂ ਰਾਮ ਦੀ ਜਗ੍ਹਾ ਤੇ ਜਦੋਂ ਆਪਾਂ ਕਵਾਂਗੇ ਉਹ, ਤਾਂ ਨਾਮ ਦੀ ਜਗ੍ਹਾ ਤੇ ਆਉਣ ਵਾਲੇ ਸ਼ਬਦ ਨੂੰ ਅਸੀਂ ਪੜਨਾਮ ਕਵਾਂਗੇ। ਤਾਂ ਪੜਨਾਮ ਸਾਡੇ ਕੋਲੇ ਕਿੰਨੇ ਨੇ? ਛੇ ਨੇ। ਸ਼ਬਦ ਸ਼੍ਰੇਣੀਆਂ ਸਾਡੇ ਕੋਲੇ ਹੈਗੀਆਂ ਨੇ ਅੱਠ, ਜਾਂ ਕਿਰਿਆ ਵਿਸ਼ੇਸ਼ਣ ਵੀ ਸਾਡੇ ਕੋਲੇ ਅੱਠ ਨੇ, ਨਾਮ ਸਾਡੇ ਕੋਲੇ ਪੰਜ ਨੇ ਤੇ ਇਕੱਲੇ ਵਿਸ਼ੇਸ਼ਣ ਵੀ ਸਾਡੇ ਕੋਲੇ ਪੰਜ ਨੇ। ਓਕੇ ਪੁੱਤ, ਤਾਂ ਸਾਡੇ ਕੋਲੇ ਟੋਟਲ ਸ਼ਬਦ ਸ਼੍ਰੇਣੀਆਂ, ਕੋਈ ਵੀ ਜੋ ਕੋਈ ਸ਼ਬਦ ਆ ਉਹਦੇ ਕਿਹੜੀ ਸ਼੍ਰੇਣੀ ਦੇ ਵਿੱਚ ਰੱਖਿਆ, ਉਹ ਟੋਟਲ ਸਾਡੇ ਕੋਲੇ ਅੱਠ ਨੇ। ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ। ਇਹ ਟੋਟਲ ਸਾਡੇ ਕੋਲੇ ਅੱਠ ਸ਼ਬਦ ਸ਼੍ਰੇਣੀਆਂ ਨੇ।
ਦੁੱਲਾ ਭੱਟੀ ਕਿਸ ਮੁਗਲ ਬਾਦਸ਼ਾਹ ਦਾ ਸਮਕਾਲੀ ਸੀ? ਤਾਂ ਦੁੱਲਾ ਭੱਟੀ ਕਿਹੜੇ ਮੁਗਲ ਬਾਦਸ਼ਾਹ ਦਾ ਸਮਕਾਲੀ ਸੀਗਾ? ਬਾਬਰ ਦਾ, ਹਮਾਯੂ ਦਾ, ਜਹਾਂਗੀਰ ਦਾ ਜਾਂ ਅਕਬਰ ਦਾ? ਇਹ ਬਹੁਤ ਵਾਰ ਆਇਆ ਹੋਇਆ ਤੁਹਾਡਾ ਪੁੱਤ, ਆਪਾਂ ਪਿਛਲੀ ਕਲਾਸ 'ਚ ਵੀ ਕਰਿਆ ਸੀਗਾ। ਤਾਂ ਦੁੱਲਾ ਭੱਟੀ ਸਮਕਾਲੀ ਸੀਗਾ ਅਕਬਰ ਦਾ। ਅਕਬਰ ਸਾਡੇ ਕਿਹੜੇ ਗੁਰੂ ਸਾਹਿਬਾਨ ਦਾ ਸਮਕਾਲੀ ਸੀ? ਅਕਬਰ ਸਾਡੇ ਚੌਥੇ ਗੁਰੂ ਜੀ ਦਾ, ਪੰਜਵੇਂ ਗੁਰੂ ਜੀ ਦਾ, ਤੀਜੇ ਗੁਰੂ ਜੀ ਦਾ, ਚੌਥੇ ਗੁਰੂ ਜੀ ਦਾ, ਪੰਜਵੇਂ ਗੁਰੂ ਜੀ ਦਾ ਸਮਕਾਲੀ ਸੀਗਾ। ਜਹਾਂਗੀਰ ਸਾਡੇ ਪੰਜਵੇਂ ਗੁਰੂ ਜੀ ਦਾ ਤੇ ਛੇਵੇਂ ਗੁਰੂ ਜੀ ਦਾ ਸਮਕਾਲੀ ਸੀਗਾ। ਹਮਾਯੂ ਸਾਡੇ ਪਹਿਲੇ ਤੇ ਦੂਜੇ ਗੁਰੂ ਜੀ ਦਾ ਤੇ ਬਾਬਰ ਸਾਡੇ ਪਹਿਲੇ ਗੁਰੂ ਜੀ ਦਾ ਸਮਕਾਲੀ ਆ। ਤਾਂ ਇੱਕ ਵਾਰੀ ਸਿੰਪਲੀ ਪੁੱਛ ਲਿਆ ਸੀ, ਦੁੱਲਾ ਭੱਟੀ ਦੇ ਜਿਹੜੇ ਗੀਤ ਨੇ ਉਹ ਕਿਹੜੇ ਤਿਉਹਾਰ ਤੇ ਗਾਏ ਜਾਂਦੇ ਨੇ? ਤਾਂ ਕਿਹੜੇ ਤਿਉਹਾਰ ਤੇ ਗਾਏ ਜਾਂਦੇ ਨੇ? ਉਹ ਗਾਏ ਜਾਂਦੇ ਨੇ ਪੁੱਤ ਲੋਹੜੀ ਤੇ। ਕਮੈਂਟ ਦੇ ਵਿੱਚ ਪੁਰਾਣੇ ਬੱਚੇ ਦੱਸੋ, ਜਿਹੜਾ ਅਸੀਂ ਲੋਹੜੀ ਦਾ ਤਿਉਹਾਰ ਮਨਾਉਂਦੇ ਆ, ਓਕੇ, ਉਹ ਆਪਾਂ ਸੰਗਰਾਂਦੀ ਮਨਾਉਂਦੇ ਆ ਜਾਂ ਤਿਥੀ ਦੇ ਅਨੁਸਾਰ ਮਨਾਉਂਦੇ ਆ? ਇੱਕ ਤਾਂ ਹੁੰਦਾ ਚੰਦਰਮਾ ਦੀ ਦਿਸ਼ਾ ਨਾਲ, ਜਿਵੇਂ ਆਪਣੀ ਦੀਵਾਲੀ ਆ ਤਾਂ ਦੀਵਾਲੀ ਸਾਡੀ ਚੰਦਰਮਾ ਦੀ ਦਿਸ਼ਾ ਨਾਲ ਮਨਾਉਂਦੇ ਆਪਾਂ, ਓਕੇ। ਜਿਵੇਂ ਆਪਾਂ ਕਹਿੰਦੇ ਆ ਕਿ ਮੱਸਿਆ ਨੂੰ ਰੋਟੀ, ਚੌਦੇ ਮੱਸਿਆ ਹਨਾ, ਉੱਥੇ ਆਪਣੀ ਦੀਵਾਲੀ ਆ ਜਾਂਦੀ ਆ। ਜਿਹੜੀ ਸਾਡੀ ਲੋਹੜੀ ਆ, ਲੋਹੜੀ ਸਾਡੀ ਸੰਗਰਾਂਦੀ ਆ ਜਾਂ ਤਿਥੀ ਦੇ ਅਨੁਸਾਰ ਮਨਾਉਂਦੇ ਆ? ਤਾਂ ਅਗਲਾ ਸਵਾਲ ਤੁਹਾਡੇ, ਸ਼੍ਰੀ ਗੁਰੂ ਸੋਭਾ, ਇਹ ਸਾਰੀ ਬੁੱਕ ਆ, ਸ਼੍ਰੀ ਗੁਰੂ ਸੋਭਾ ਦਾ ਲੇਖਕ ਕੌਣ ਆ? ਇਹ ਬੁੱਕ ਦਾ ਲੇਖਕ ਕੌਣ ਆ? ਭਾਈ ਮਨੀ ਸਿੰਘ, ਰਤਨ ਸਿੰਘ ਭੰਗੂ, ਸੈਨਾਪਤ ਜਾਂ ਗਿਆਨੀ ਗਿਆਨ ਸਿੰਘ? ਤਾਂ ਕੌਣ ਆ? ਇਹਦਾ ਪੁੱਤ ਲੇਖਕ ਹੈਗਾ ਸੈਨਾਪਤ। ਇੱਕ ਤਾਂ ਸਿੰਪਲ ਹੀ ਪੁੱਛ ਲੈਣਗੇ ਇਹ ਬੁੱਕ ਦਾ ਲੇਖਕ ਕੌਣ ਆ, ਜਾਂ ਲੇਖਕ ਦਾ ਨਾਮ ਦੇ ਕੇ ਪੁੱਛਣਗੇ ਇਹ ਕਿਹਦਾ ਸਮਕਾਲੀ ਸੀ। ਇਹ ਹੈਗੇ ਨੇ ਸਾਡੇ ਦਸਵੇਂ ਗੁਰੂ ਸਾਹਿਬਾਨ ਦੇ ਸਮਕਾਲੀ। ਤਾਂ ਸ਼੍ਰੀ ਗੁਰੂ ਸੋਭਾ ਇਹ ਜਿਹੜੀ ਰਚਨਾ ਇਹ ਸਤਾਰਾਂ ਸੌ ਇਕਤਾਲੀ ਈਸਵੀ ਦੇ ਵਿੱਚ ਮਿਲਦੀ ਆ। ਗੁਰੂ ਗੋਬਿੰਦ ਸਿੰਘ ਜੀ ਦੇ ਆਪਾਂ ਵੇਖਿਆ ਤਾਂ ਸਾਡੇ ਦਸਵੇਂ ਗੁਰੂ ਜੀ ਦੇ ਕਿੰਨੇ ਦਰਬਾਰੀ ਕਵੀ ਸਨ? ਬਵੰਜਾ ਦਰਬਾਰੀ ਕਵੀ ਸਨ। ਉਹਨਾਂ ਦੇ ਵਿੱਚੋਂ ਇੱਕ ਸੀ ਸੈਨਾਪਤ। ਸੈਨਾਪਤ ਦੀ ਰਚਨਾ ਮਿਲਦੀ ਆ ਸ਼੍ਰੀ ਗੁਰੂ ਸੋਭਾ। ਇਸ ਜਿਹੜੀ ਬੁੱਕ ਹੈਗੀ ਆ ਇਹਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਤੋਂ ਲੈ ਕੇ ਗੁਰੂ ਜੀ ਦੇ ਜੋਤੀ ਜੋਤ ਸਮਾਉਣ ਤੱਕ, ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੱਕ ਦੀਆਂ ਸਾਰੀਆਂ ਘਟਨਾਵਾਂ ਅੱਖੀਂ ਦੇਖੀਆਂ, ਸੌਰੀ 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 ਸਤਾਰਾਂ ਸੌ ਅੱਠ ਤੱਕ ਸਾਰੀਆਂ ਜਿੰਨਾ ਵੀ ਮਤਲਬ ਇਹਦੇ ਵਿੱਚ ਜਿੰਨੀਆਂ ਵੀ ਘਟਨਾਵਾਂ ਸੀਗੀਆਂ ਸਾਰੀਆਂ ਅੱਖੀਂ ਦੇਖੀਆਂ ਦਾ ਜ਼ਿਕਰ ਕੀਤਾ ਜਾਂਦਾ। ਸਿੰਪਲ ਯਾਦ ਰੱਖਣਾ, ਸ਼੍ਰੀ ਗੁਰੂ ਸੋਭਾ ਇਹ ਇੱਕ ਬੁੱਕ ਆ, ਕਿੰਨਾ ਦੀ ਆ? ਸੈਨਾਪਤ ਦੀ ਆ। ਉਹ ਕੌਣ ਸੀ? ਗੁਰੂ ਗੋਬਿੰਦ ਸਿੰਘ ਦੇ ਦਰਬਾਰੀ ਕਵੀ ਸਨ। ਕਿਹੜੇ ਟਾਈਮ ਪੀਰੀਅਡ ਸਾਨੂੰ ਮਿਲਦਾ? ਖਾਲਸਾ ਪੰਥ ਦੀ ਸਾਜਨਾ ਤੋਂ ਲੈ ਕੇ ਗੁਰੂ ਜੀ ਦੇ ਜੋਤੀ ਜੋਤ ਸਮਾਉਣ ਤੱਕ ਦਾ। ਗੁਰਪ੍ਰਤਾਪ ਸੂਰਜ ਇਹ ਗ੍ਰੰਥ ਆ, ਗੁਰਪ੍ਰਤਾਪ ਗ੍ਰੰਥ ਦਾ ਲੇਖਕ ਕੌਣ ਆ? ਭਾਈ ਮਨੀ ਸਿੰਘ, ਰਤਨ ਸਿੰਘ ਭੰਗੂ, ਗਿਆਨੀ ਗਿਆਨ ਸਿੰਘ, ਭਾਈ ਸੰਤੋਖ ਸਿੰਘ। ਤਾਂ ਇਹ ਦਾ ਬਹੁਤ ਵਾਰ ਆਇਆ ਹੋਇਆ ਤੁਹਾਡਾ ਪੀ ਵਾਈ ਕਿਊ ਆ। ਤਾਂ ਇਹਦਾ ਲੇਖਕ ਸੀਗਾ ਪੁੱਤ ਭਾਈ ਸੰਤੋਖ ਸਿੰਘ। ਇਹ ਜਿਹੜਾ ਗ੍ਰੰਥ ਆ ਇਹ ਸਾਨੂੰ ਮਿਲਦਾ ਦੋ ਪਾਰਟ ਦੇ ਵਿੱਚ। ਜਿਹੜੇ ਇਹਦਾ ਪਹਿਲਾ ਪਾਰਟ ਸੀਗਾ ਉਹਦਾ ਨਾਮ ਸੀਗਾ ਨਾਨਕ ਪ੍ਰਕਾਸ਼।
ਸਾਲ ਸੀਗਾ ਅਠਾਰਾਂ ਸੌ ਤੇਈ। ਜਿਹੜੇ ਦਾ ਸੈਕਿੰਡ ਪਾਰਟ ਆ, ਉਹ ਮਿਲਦਾ ਸਾਨੂੰ ਸੂਰਜ ਪ੍ਰਕਾਸ਼, ਜਾਂ ਸਿੰਪਲ ਵੀ ਪੁੱਛ ਸਕਦੇ ਹਾਂ ਸੂਰਜ ਪ੍ਰਕਾਸ਼। ਇਹਦੇ ਵਿੱਚ ਜਿਹੜਾ ਸੈਕਿੰਡ ਪਾਰਟ ਆ, ਇਹਦੇ ਵਿੱਚ ਸਾਨੂੰ ਸਿੱਖ ਸਾਡੇ ਗੁਰੂ ਸਾਹਿਬਾਨਾਂ ਦੇ ਜੀਵਨ ਕਾਲ ਬਾਰੇ ਪਤਾ ਲੱਗਦਾ। ਨਾਨਕ ਪ੍ਰਕਾਸ਼ ਦੇ ਵਿੱਚ ਸਿਰਫ ਸਾਨੂੰ ਪਹਿਲੇ ਗੁਰੂ ਸਾਹਿਬਾਨ ਦੇ ਜੀਵਨ ਕਾਲ ਬਾਰੇ ਪਤਾ ਲੱਗਦਾ। ਓਕੇ, ਇਹ ਯਾਦ ਰੱਖਣਾ। ਗੁਰ ਪ੍ਰਤਾਪ ਸੂਰਜ ਗ੍ਰੰਥ ਕਿੰਨਾ ਦਾ? ਭਾਈ ਸੰਤੋਖ ਸਿੰਘ ਦਾ। ਭਾਈ ਗੁਰਦਾਸ ਜੀ ਦੀਆਂ ਕੁੱਲ ਕਿੰਨੀਆਂ ਵਾਰਾਂ ਨੇ? ਭਾਈ ਗੁਰਦਾਸ ਜੀ ਦੀਆਂ ਕੁੱਲ ਕਿੰਨੀਆਂ ਵਾਰਾਂ ਨੇ? ਆਨਸਰ ਕਰੋ ਵੀਡੀਓ ਰੋਕ ਕੇ। ਭਾਈ ਗੁਰਦਾਸ ਜੀ ਸਾਡੇ ਤੀਜੇ ਗੁਰੂ, ਜਿਨ੍ਹਾਂ ਨੂੰ ਆਪਾਂ ਸਭ ਤੋਂ ਵੱਡੀ ਉਮਰ ਦੇ ਗੁਰੂ, ਸਮਾਜ ਸੁਧਾਰ ਗੁਰੂ, ਗੁਰੂ ਅਮਰਦਾਸ ਜੀ। ਗੁਰੂ ਅਮਰਦਾਸ ਜੀ ਦੇ ਭਤੀਜਾ ਸਨ ਭਾਈ ਗੁਰਦਾਸ ਜੀ। ਗੁਰੂ ਅਮਰਦਾਸ ਜੀ ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ? ਗੋਬਿੰਦਵਾਲ ਸ਼ਹਿਰ ਲੈ ਕੇ ਆਉਂਦੇ ਨੇ। ਤੀਜੇ ਗੁਰੂ ਸਾਹਿਬਾਨ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ ਆ? ਸਤਾਰਾਂ ਰਾਗਾਂ ਦੇ ਵਿੱਚ ਸਾਨੂੰ ਬਾਣੀ ਮਿਲਦੀ ਆ। ਤਾਂ ਸਿੰਪਲ ਪੁੱਛ ਲੈਣਗੇ, ਭਾਈ ਗੁਰਦਾਸ ਜੀ ਦਾ ਸਾਡੇ ਤੀਜੇ ਗੁਰੂ ਗੁਰੂ ਅਮਰਦਾਸ ਜੀ ਨਾਲ ਕੀ ਰਿਸ਼ਤਾ? ਇਹ ਸੀ ਪੁੱਤ ਚਾਚਾ ਭਤੀਜਾ। ਤੇ ਸਾਨੂੰ ਭਾਈ ਗੁਰਦਾਸ ਜੀ ਦੀਆਂ ਕਿੰਨੀਆਂ ਵਾਰਾਂ ਮਿਲਦੀਆਂ ਨੇ? ਸਾਨੂੰ ਮਿਲਦੀਆਂ ਨੇ ਉਨੱਤੀ ਬਾਰਾਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਰਾਗ ਨੇ? ਇਕੱਤੀ ਰਾਗ ਨੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਮਹਾਂਪੁਰਖਾਂ ਦੀ ਬਾਣੀ ਹੈ? ਛੱਤੀ ਮਹਾਂਪੁਰਖਾਂ ਦੀ ਬਾਣੀ ਆ। ਦਸਮ ਗ੍ਰੰਥ ਦੇ ਵਿੱਚ ਕਿੰਨੀਆਂ ਬਾਣੀਆਂ ਨੂੰ ਇਕੱਠਾ ਕਰਕੇ ਭਾਈ ਮਨੀ ਸਿੰਘ ਜੀ ਨੇ ਦਸਮ ਗ੍ਰੰਥ ਮਤਲਬ ਤਿਆਰ ਕੀਤਾ? ਤਾਂ ਉਹਦੇ ਵਿੱਚ ਟੋਟਲ ਨੇ ਅਠਾਰਾਂ ਬਾਣੀਆਂ ਪੁੱਤ। ਤਾਂ ਭਾਈ ਗੁਰਦਾਸ ਜੀ ਦੀ ਜਿਹੜੀ ਪਹਿਲੀ ਤੇ ਗਿਆਰ੍ਹਵੀਂ ਵਾਰ ਆ, ਉਹਦਾ ਇਤਿਹਾਸਕ ਪੱਖ ਤੋਂ ਬਹੁਤ ਮਹੱਤਵਪੂਰਨ ਆ। ਪਹਿਲੀ ਵਾਰ ਗੁਰੂ ਨਾਨਕ ਦੇਵ ਜੀ ਦੇ ਜੀਵਨ ਕਾਲ ਨਾਲ ਸੰਬੰਧ ਰੱਖਦੀ ਆ ਪਹਿਲੀ ਵਾਰ। ਜਿਹੜੀ ਗਿਆਰ੍ਹਵੀਂ ਵਾਰ ਆ, ਉਹ ਪਹਿਲੇ ਛੇ ਗੁਰੂ ਪਹਿਲੇ ਛੇ ਗੁਰੂ ਸਾਹਿਬਾਨਾਂ ਦੇ ਜੀਵਨ ਨਾਲ ਸੰਬੰਧ ਰੱਖਦੀ ਆ। ਭਾਈ ਗੁਰਦਾਸ ਜੀ ਜਦੋਂ ਸੋਲਾਂ ਸੌ ਚਾਰ ਦੇ ਵਿੱਚ ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਤਿਆਰ ਕਰਵਾਇਆ ਸੀ, ਤਾਂ ਲਿਖਾਰੀ ਕੌਣ ਸੀ? ਭਾਈ ਗੁਰਦਾਸ ਜੀ ਲਿਖਾ ਲਿਖਾਰੀ ਸਨ। ਇੱਕ ਤੁਕ ਆਉਂਦੀ ਹੁੰਦੀ ਆ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜੱਗ ਚਾਨਣ ਹੋਵੇ। ਇਹ ਵੀ ਕਿੰਨਾਂ ਦੀ ਆ? ਇਹ ਵੀ ਭਾਈ ਗੁਰਦਾਸ ਜੀ ਦੀ ਆ। ਅਗਲਾ ਸਵਾਲ, ਗਿਆਨ ਰਤਨਾਵਲੀ ਭਾਈ ਮਨੀ ਸਿੰਘ ਜੀ ਦੀ ਰਚਨਾ ਜਨਮ ਸਾਖੀ ਆ, ਜਿਸ ਨੂੰ ਭਾਈ ਗੁਰਦਾਸ ਜੀ ਦੀ ਕਿਸ ਵਾਰ ਉੱਤੇ ਕਿਸ ਵਾਰ ਉੱਤੇ ਆਧਾਰ ਬਣਾ ਕੇ ਲਿਖਿਆ ਗਿਆ ਹੈ? ਇੱਕ ਤਾਂ ਸਿੰਪਲ ਹੀ ਪੁੱਛ ਲੈਣਗੇ ਪੁੱਤ, ਗਿਆਨ ਰਤਨਾਵਲੀ ਇਹ ਰਚਨਾ ਕਿਸ ਦੀ ਆ? ਇਹ ਹੈਗੀ ਆ ਭਾਈ ਮਨੀ ਸਿੰਘ ਜੀ ਦੀ ਰਚਨਾ। ਜਦੋਂ ਭਾਈ ਮਨੀ ਸਿੰਘ ਜੀ ਨੇ ਰਚਨਾ ਕੀਤੀ ਗਿਆਨ ਰਤਨਾਵਲੀ, ਤਾਂ ਭਾਈ ਗੁਰਦਾਸ ਜੀ ਦੀ ਕਿਹੜੀ ਵਾਰ ਨੂੰ ਆਧਾਰ ਬਣਾਇਆ? ਪਹਿਲੀ ਨੂੰ, ਦੂਜੀ ਨੂੰ ਤੇ ਕਿਹੜੀ ਨੂੰ? ਤਾਂ ਇਹਦਾ ਆਨਸਰ ਆਉਣਾ ਸੀ ਪਹਿਲੀ ਵਾਰ ਨੂੰ ਆਧਾਰ ਬਣਾ ਕੇ ਕੀਤਾ। ਆਪਾਂ ਪਿਛਲੀਆਂ ਕਲਾਸਾਂ 'ਚ ਵੀ ਦੇਖੀਆਂ ਸੀਗੀਆਂ ਪੁੱਤ, ਇੱਕ ਤਾਂ ਹੁੰਦੀਆਂ ਸਾਖੀਆਂ, ਇੱਕ ਹੁੰਦੀਆਂ ਜਨਮ ਸਾਖੀਆਂ।
ਜਿਹੜੀਆਂ ਜਨਮ ਸਾਖੀਆਂ ਉਹ ਸਿਰਫ ਸਾਡੇ ਪਹਿਲੇ ਗੁਰੂ ਜੀ ਦੇ ਨਾਲ ਸਾਨੂੰ ਮਿਲਦੀਆਂ ਨੇ। ਜਨਮ ਸਾਖੀਆਂ ਦੇ ਵਿੱਚ ਸਿਰਫ ਸਾਨੂੰ ਗੁਰੂ ਨਾਨਕ ਦੇਵ ਦੇ ਜੀਵਨ ਕਾਲ ਬਾਰੇ ਪਤਾ ਲੱਗਦਾ, ਸਾਖੀਆਂ ਸਾਨੂੰ ਬਾਕੀ ਗੁਰੂ ਸਾਹਿਬਾਨਾਂ ਦੇ ਜੀਵਨ ਨਾਲ ਵੀ ਮਿਲਦੀਆਂ ਨੇ। ਤੇ ਆਪਾਂ ਪਿੱਛੇ ਦੇਖਿਆ ਸੀ ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਸਾਨੂੰ ਕਿਹਦੇ ਨਾਲ ਲਿੰਕ ਮਿਲਦੀ ਆ? ਸਾਡੇ ਪਹਿਲੇ ਗੁਰੂ ਜੀ ਦੇ ਨਾਲ ਹੀ। ਤੇ ਉਸ ਤਰੀਕੇ ਨਾਲ ਭਾਈ ਮਨੀ ਸਿੰਘ ਨੇ ਆਪਣੀ ਰਚਨਾ ਕਰਨ ਵੇਲੇ ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਨੂੰ ਆਧਾਰ ਬਣਾਇਆ। ਦਸਮ ਗ੍ਰੰਥ ਕਿਸ ਦੁਆਰਾ ਲਿਖਾ ਲਿਖਿਆ ਗਿਆ? ਤਾਂ ਕਿਹਨਾਂ ਦੁਆਰਾ ਲਿਖਿਆ ਗਿਆ ਦਸਮ ਗ੍ਰੰਥ? ਭਾਈ ਗੁਰਦਾਸ ਜੀ ਦੁਆਰਾ, ਬਾਬਾ ਬੁੱਢਾ ਜੀ ਦੁਆਰਾ, ਭਾਈ ਮਨੀ ਸਿੰਘ, ਰਤਨ ਸਿੰਘ ਭੰਗੂ। ਤਾਂ ਕਿਹਨਾਂ ਦੁਆਰਾ ਲਿਖਿਆ ਗਿਆ? ਦਾ ਸਾਡੇ ਬਾਬਾ ਬੁੱਢਾ ਜੀ ਗੁਰੂ ਗ੍ਰੰਥ ਸਾਹਿਬ ਦੇ ਆਦਿ ਗ੍ਰੰਥ, ਮਤਲਬ ਪਹਿਲੇ ਗ੍ਰੰਥ ਸਨ। ਭਾਈ ਗੁਰਦਾਸ ਜੀ ਆਪਾਂ ਪਿੱਛੇ ਦੇਖਿਆ ਤਾਂ ਇਹਨਾਂ ਨੇ ਗ੍ਰੰਥ ਲਿਖਿਆ ਸੀ। ਤੇ ਦਸਮ ਗ੍ਰੰਥ ਦਸਮ ਗ੍ਰੰਥ ਦੇ ਵਿੱਚ ਬਾਣੀ ਸਾਨੂੰ ਸਾਡੇ ਦਸਵੇਂ ਗੁਰੂ ਜੀ ਦੀ ਬਾਣੀ ਮਿਲਦੀ ਆ। ਤਾਂ ਇਹ ਲਿਖਿਆ ਸੀ ਪੁੱਤ ਭਾਈ ਮਨੀ ਸਿੰਘ ਜੀ ਨੇ ਲਿਖਿਆ ਸੀ। ਭਾਈ ਮਨੀ ਸਿੰਘ ਜੀ ਨੂੰ ਕਦੋਂ ਸ਼ਹੀਦ ਕੀਤਾ ਗਿਆ? ਤਾਂ ਭਾਈ ਮਨੀ ਸਿੰਘ ਦੀ ਸ਼ਹੀਦੀ ਹੁੰਦੀ ਆ, ਤਾਂ ਕਦੋਂ ਸ਼ਹੀਦ ਕੀਤਾ ਜਾਂਦਾ ਭਾਈ ਮਨੀ ਸਿੰਘ ਜੀ ਨੂੰ? ਸਤਾਰਾਂ ਸੌ ਅਠੱਤੀ ਦੇ ਵਿੱਚ, ਸਤਾਰਾਂ ਸੌ ਸੋਲਾਂ ਦੇ ਵਿੱਚ, ਸਤਾਰਾਂ ਸੌ ਸਤਵੰਜਾ ਦੇ ਵਿੱਚ ਜਾਂ ਸਤਾਰਾਂ ਸੌ ਬਾਹਠ ਦੇ ਵਿੱਚ? ਤਾਂ ਭਾਈ ਮਨੀ ਸਿੰਘ ਦੀ ਸ਼ਹੀਦੀ ਹੁੰਦੀ ਆ ਸਤਾਰਾਂ ਸੌ ਅਠੱਤੀ ਦੇ ਵਿੱਚ। ਭਾਈ ਮਨੀ ਸਿੰਘ ਜੀ ਸਤਾਰਾਂ ਸੌ ਇੱਕੀ ਤੋਂ ਲੈ ਕੇ ਸਤਾਰਾਂ ਸੌ ਅਠੱਤੀ ਤੱਕ ਹਰਮੰਦਰ ਸਾਹਿਬ ਦੇ ਗ੍ਰੰਥੀ ਰਹਿੰਦੇ ਨੇ। ਭਾਈ ਮਨੀ ਸਿੰਘ ਦੀ ਜਿਹੜੀ ਸ਼ਹੀਦੀ ਹੁੰਦੀ ਆ ਉਹ ਹੁੰਦੀ ਆ ਲਾਹੌਰ ਦੇ ਵਿੱਚ। ਸਤਾਰਾਂ ਸੌ ਸੋਲਾਂ ਦੇ ਵਿੱਚ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੁੰਦੀ ਆ ਦਿੱਲੀ ਦੇ ਵਿੱਚ। ਇੱਥੇ ਸਾਡੀ ਸ਼ਹੀਦੀ ਹੁੰਦੀ ਆ ਬਾਬਾ ਦੀਪ ਸਿੰਘ ਦੀ, ਬਾਬਾ ਦੀਪ ਸਿੰਘ ਦੀ। ਅਬਦਾਲੀ ਦਾ ਕਿੰਨਵੇਂ ਨੰਬਰ ਦਾ ਹਮਲਾ ਸੀਗਾ? ਤਾਂ ਉਹ ਸੀਗਾ ਪੁੱਤ ਚੌਥੇ ਨੰਬਰ ਦਾ ਹਮਲਾ। ਚੌਥੇ ਨੰਬਰ ਦੇ ਹਮਲੇ ਦੇ ਵਿੱਚ ਜਦੋਂ ਮਤਲਬ ਯੁੱਧ ਹੁੰਦਾ ਤਾਂ ਉੱਥੇ ਬਾਬਾ ਦੀਪ ਸਿੰਘ ਦੀ ਸ਼ਹੀਦੀ ਹੁੰਦੀ ਆ। ਸਤਾਰਾਂ ਸੌ ਬਾਹਠ ਦੇ ਵਿੱਚ ਵੱਡਾ ਘੱਲੂਘਾਰਾ ਹੁੰਦਾ। ਸਤਾਰਾਂ ਸੌ ਬਾਹਠ ਦੇ ਵਿੱਚ ਵੱਡਾ ਘੱਲੂਘਾਰਾ ਹੁੰਦਾ ਤੇ ਕਿਹਦੇ ਟਾਈਮ ਤੇ? ਅਬਦਾਲੀ ਦੇ ਟਾਈਮ ਤੇ। ਤੇ ਉਸ ਟਾਈਮ ਕਿੰਨਵਾਂ ਹਮਲਾ ਸੀ ਅਬਦਾਲੀ ਦਾ? ਛੇਵਾਂ ਹਮਲੇ। ਛੇਵੇਂ ਹਮਲੇ ਦੇ ਟਾਈਮ ਤੇ ਵੱਡੇ ਘੱਲੂਘਾਰੇ ਵਾਲੀ ਘਟਨਾ ਹੁੰਦੀ ਆ। ਬਾਬਾ ਦੀਪ ਸਿੰਘ ਦੀ ਸ਼ਹੀਦੀ ਸਤਵੰਜਾ ਦੇ ਵਿੱਚ। ਸਤਾਰਾਂ ਸੌ ਸੋਲਾਂ ਦੇ ਵਿੱਚ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ। ਜਿਹੜਾ ਬੰਦਾ ਸਿੰਘ ਬਹਾਦਰ ਜੀ ਤੇ ਸਵਾਲ ਪੁੱਛਿਆ ਜਾਂਦਾ ਨਾ, ਉਹਨਾਂ ਦਾ ਬੇਟਾ ਸੀਗਾ ਚਾਰ ਸਾਲਾਂ ਦਾ, ਜਿਨ੍ਹਾਂ ਨੂੰ ਨਾਲ ਹੀ ਸ਼ਹੀਦ ਕੀਤਾ ਜਾਂਦਾ। ਉਹਦਾ ਨਾਮ ਬਹੁਤ ਵਾਰ ਪੁੱਛਿਆ ਜਾਂਦਾ, ਮਤਲਬ ਸ਼ਹੀਦੀ ਦਾ ਅਜੇ ਸਿੰਘ ਨਾਮ ਸੀਗਾ। ਤੇ ਇੱਥੇ ਇਹਦਾ ਆਨਸਰ ਆਉਣਾ ਸੀ ਊੜਾ ਪੁੱਤ। ਜਫਰਨਾਮਾ ਇਹ ਰਣਜੀਤ ਸਿੰਘ, ਜਫਰਨਾਮਾ ਇਹ ਰਣਜੀਤ ਸਿੰਘ ਦਾ ਲੇਖਕ ਕੌਣ ਆ? ਤਾਂ ਇਹਨਾਂ ਦੇ ਵਿੱਚੋਂ ਕੌਣ ਲੇਖਕ ਆ ਜਫਰਨਾਮਾ ਰਣਜੀਤ ਸਿੰਘ ਦਾ? ਤਾਂ ਸੋਹਣ ਲਾਲ ਸੂਰੀ, ਦੀਵਾਨ ਅਮਰਨਾਥ, ਕਾਜੀ ਨੂਰ ਮੁਹੰਮਦ। ਤਾਂ ਇਹਨਾਂ ਦੇ ਵਿੱਚੋਂ ਹੈਗਾ ਪੁੱਤ ਦੀਵਾਨ ਅਮਰਨਾਥ। ਇਹਨਾਂ ਦੁਆਰਾ ਰਚੀ ਗਈ ਮਤਲਬ ਇਹ ਆ ਜਫਰਨਾਮਾ ਇਹ ਰਣਜੀਤ ਸਿੰਘ।
ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਗੱਦੀ ਉੱਪਰ ਕੌਣ ਬੈਠਿਆ? ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਕਦੋਂ ਹੁੰਦੀ ਆ? ਉਣਤਾਲੀ ਦੇ ਵਿੱਚ ਮੌਤ ਹੁੰਦੀ ਆ। ਤਾਂ ਗੱਦੀ ਤੇ ਕੌਣ ਬੈਠਦਾ ਉਸ ਟਾਈਮ? ਖੜਕ ਸਿੰਘ, ਨੌ ਨਿਹਾਲ ਸਿੰਘ, ਸ਼ੇਰ ਸਿੰਘ ਜਾਂ ਦਲੀਪ ਸਿੰਘ? ਇਹਦਾ ਆਪਾਂ ਬਹੁਤ ਵਾਰ ਆਇਆ ਹੋਇਆ। ਦਲੀਪ ਸਿੰਘ ਕੌਣ ਸੀ? ਸਾਡੇ ਲਾਸਟ ਰਾਜਾ ਸੀਗੇ ਮਹਾਰਾਜਾ। ਤਾਂ ਆਨਸਰ ਆਉਣਾ ਸੀ ਪੁੱਤ ਖੜਕ ਸਿੰਘ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਹੁੰਦੀ ਆ ਤਾਂ ਪੈ ਉਹ ਤੋਂ ਬਾਅਦ ਗੱਦੀ ਤੇ ਬੈਠ ਜਾਂਦੇ ਨੇ ਖੜਕ ਸਿੰਘ। ਖੜਕ ਸਿੰਘ ਤੋਂ ਬਾਅਦ ਬਹਿੰਦਾ ਨੌ ਨਿਹਾਲ ਸਿੰਘ, ਇਹਦੇ ਇਹਨਾਂ ਦਾ ਪੁੱਤਰ ਹੁੰਦਾ। ਨੌ ਨਿਹਾਲ ਤੋਂ ਬਾਅਦ ਬਹਿੰਦੀ ਹੈ ਚੰਦ ਕੌਰ। ਚੰਦ ਕੌਰ ਨੌ ਨਿਹਾਲ ਸਿੰਘ ਦੀ ਮਾਂ ਹੁੰਦੀ ਆ ਚੰਦ ਕੌਰ। ਚੰਦ ਕੌਰ ਤੋਂ ਬਾਅਦ ਬਹਿੰਦਾ ਸ਼ੇਰ ਸਿੰਘ। ਸ਼ੇਰ ਸਿੰਘ ਤੋਂ ਬਾਅਦ ਬਹਿੰਦਾ ਦਲੀਪ ਸਿੰਘ। ਤਾਂ ਦਲੀਪ ਸਿੰਘ ਇਹਦਾ ਆਨਸਰ ਆਉਣਾ ਸੀ ਦਲੀਪ ਸਿੰਘ। ਤਾਂ ਜਿਹੜਾ ਟਾਈਮ ਆ ਉਹ ਸਾਨੂੰ ਮਿਲਦਾ ਤਿਰਾਨਵੇਂ ਦੇ ਵਿੱਚ ਇਹਨਾਂ ਦੀ ਮਤਲਬ ਮੌਤ ਹੁੰਦੀ ਆ। ਓਕੇ, ਤੇ ਇਹ ਕਿੰਨਾ ਟਾਈਮ ਰਹਿੰਦੇ ਨੇ ਗੱਦੀ ਤੇ? ਇਹ ਜਦੋਂ ਬਹਿੰਦੇ ਨੇ, ਇਹ ਬਹਿੰਦੇ ਨੇ ਅਠਾਰਾਂ ਸੌ ਤਰਤਾਲੀ ਦੇ ਵਿੱਚ ਬਹਿੰਦੇ ਨੇ, ਤੇ ਇਹ ਜਦੋਂ ਪੰਜਾਬ ਗੁਲਾਮ ਹੋ ਜਾਂਦਾ ਉਦੋਂ ਤੱਕ ਇਹ ਗੱਦੀ ਤੇ ਰਹਿੰਦੇ ਨੇ, ਉਨੱਤੀ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਦੇ ਵਿੱਚ। ਖਾਲਸਾ ਦਰਬਾਰ ਰਿਕਾਰਡ ਕਿਸ ਭਾਸ਼ਾ ਵਿੱਚ ਸੀ? ਤਾਂ ਅਸੀਂ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਪੀਰੀਅਡ ਦਾ ਜਿਹੜਾ ਨਾ ਵੀ ਲਿਖਤੀ ਰੂਪ ਦੇ ਵਿੱਚ ਰਿਕਾਰਡ ਰੱਖਿਆ ਜਾਂਦਾ ਸੀ, ਉਹ ਕਿਹੜੀ ਭਾਸ਼ਾ ਦੇ ਵਿੱਚ ਰੱਖਿਆ ਜਾਂਦਾ ਸੀ? ਅੰਗਰੇਜ਼ੀ, ਫਾਰਸੀ, ਪੰਜਾਬੀ ਜਾਂ ਉਰਦੂ? ਤਾਂ ਕਿਹੜੀ ਭਾਸ਼ਾ 'ਚ ਸੀ? ਉਹ ਸੀਗਾ ਪੁੱਤ ਫਾਰਸੀ ਭਾਸ਼ਾ ਦੇ ਵਿੱਚ। ਗਿਆਨ ਪ੍ਰਾਪਤੀ ਸਮੇਂ ਗੁਰੂ ਨਾਨਕ ਦੇਵ ਜੀ ਦੀ ਉਮਰ ਕਿੰਨੀ ਸੀ? ਤਾਂ ਗਿਆਨ ਦੀ ਪ੍ਰਾਪਤੀ ਸਮੇਂ ਗੁਰੂ ਨਾਨਕ ਦੇਵ ਜੀ ਦੀ ਉਮਰ ਕਿੰਨੀ ਸੀ? ਤੇਤੀ ਸਾਲ, ਤੀਹ ਸਾਲ, ਬਾਈ ਸਾਲ ਜਾਂ ਛੱਬੀ ਸਾਲ? ਤਾਂ ਗੁਰੂ ਨਾਨਕ ਦੇਵ ਜੀ ਦੀ ਉਮਰ ਸੀ ਉਸ ਟਾਈਮ ਤੀਹ ਸਾਲ। ਜੋ ਸਾਡੇ ਦਸਵੇਂ ਗੁਰੂ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਰੀ ਆ, ਤਾਂ ਸਾਡੇ ਦਸਵੇਂ ਗੁਰੂ ਜੀ ਦੀ ਉਮਰ ਸੀ ਤੇਤੀ ਸਾਲ। ਬਾਈ ਬਾਈ ਮੰਜੀਆਂ ਲੈ ਕੇ ਆਉਂਦੇ ਨੇ ਸਾਡੇ ਤੀਜੇ ਗੁਰੂ ਜੀ। ਕਿੰਨੀਆਂ ਮੰਜੀ ਲੈ ਕੇ ਆਉਂਦੇ ਨੇ? ਬਾਈ ਮੰਜੀਆਂ ਲੈ ਕੇ ਆਉਂਦੇ ਨੇ, ਤੇ ਸਾਡੇ ਤੀਜੇ ਗੁਰੂ ਜੀ ਬਾਈ ਸਾਲ ਹੀ ਗੁਰਗੱਦੀ ਤੇ ਰਹਿੰਦੇ ਨੇ। ਮਹਾਰਾਜਾ ਦਲੀਪ ਸਿੰਘ ਜੀ ਦੀ ਮੌਤ ਕਿੱਥੇ ਹੁੰਦੀ ਆ? ਤਾਂ ਮਹਾਰਾਜਾ ਦਲੀਪ ਸਿੰਘ ਲਾਸਟ ਰਾਜਾ, ਤਾਂ ਇਹਨਾਂ ਦੀ ਮੌਤ ਕਿੱਥੇ ਹੁੰਦੀ ਹੈ? ਪੰਜਾਬ ਵਿੱਚ, ਪੈਰਿਸ, ਨੇਪਾਲ, ਲੰਡਨ। ਤਾਂ ਇਹਨਾਂ ਦੀ ਹੁੰਦੀ ਹੈ ਪੈਰਿਸ ਦੇ ਵਿੱਚ। ਪੁੱਛ ਲੈਣ ਕਈ ਵਾਰੀ ਕਿ ਦੋ ਐਂਗਲੋ ਸਿੱਖ ਯੁੱਧ ਹੋਏ ਨੇ ਸਾਡੇ, ਦੋ ਐਂਗਲੋ ਸਿੱਖ ਯੁੱਧ ਤੇ ਨੌ ਲੜਾਈਆਂ ਹੁੰਦੀਆਂ, ਉਸ ਟਾਈਮ ਸਿੱਖਾਂ ਵਾਲੀ ਸਾਈਡ ਤੋਂ ਕੌਣ ਸੀਗੇ? ਉਦੋਂ ਸੀਗੇ ਮਹਾਰਾਜਾ ਦਲੀਪ ਸਿੰਘ ਹੀ ਸੀਗੇ। ਮਹਾਰਾਜਾ ਦਲੀਪ ਸਿੰਘ ਦੀ ਮੌਤ ਕਦੋਂ ਹੁੰਦੀ ਹੈ? ਕਿਹੜੇ ਸਾਲ ਹੁੰਦੀ ਹੈ ਮਹਾਰਾਜਾ ਦਲੀਪ ਸਿੰਘ ਦੀ ਮੌਤ? ਤਾਂ ਤੁਸੀਂ ਆਪਾਂ ਪਿੱਛੇ ਦੇਖਿਆ ਤਿਰਾਨਵੇਂ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਦੀ ਮੌਤ ਹੁੰਦੀ ਆ।
ਮਹਾਰਾਜਾ ਰਣਜੀਤ ਸਿੰਘ ਆਪਣੀ ਸਰਕਾਰ ਨੂੰ ਕੀ ਕਹਿ ਕੇ ਬੁਲਾਉਂਦੇ ਸਨ? ਤਾਂ ਸਿੰਪਲੀ ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ ਦਾ ਕੀ ਨਾਮ ਸੀਗਾ? ਪੀ ਵਾਈ ਕਿਊ ਆ ਇਹ। ਸਰਕਾਰੇ ਆਮ, ਸਰਕਾਰੇ ਖਾਸ, ਸਰਕਾਰੇ ਖਾਲਸਾ, ਸਰਕਾਰੇ ਰਣਜੀਤ। ਤਾਂ ਨਾਮ ਸੀਗਾ ਪੁੱਤ ਸਰਕਾਰੇ ਖਾਲਸਾ। ਇਹ ਆਪਣੀ ਲਗਾ ਮਾਤਰਾ ਟੋਟਲ ਸਾਡੇ ਕੋਲ ਕਿੰਨੀਆਂ ਲਗਾ ਨੇ? ਟੋਟਲ ਹੈਗੀਆਂ ਸਾਡੇ ਕੋਲ ਦਸ ਲਗਾ। ਹੋੜਾ ਲਗਾ ਕਿਹੜੇ ਸਵਰ ਨਾਲ ਲੱਗਦੀ ਹੈ? ਪਹਿਲਾਂ ਤਾਂ ਯਾਦ ਰੱਖਣਾ ਪੁੱਤ, ਸਾਡੇ ਕੋਲ ਕਿੰਨੇ ਸਵਰ ਨੇ? ਸਾਡੇ ਕੋਲ ਹੈਗੇ ਨੇ ਤਿੰਨ ਸਵਰ, ਊੜਾ, ਆੜਾ, ਈੜੀ। ਓਕੇ, ਤਾਂ ਜਿਹੜੀ ਸਾਡੇ ਕੋਲ ਲਗਾ ਮਾਤਰਾ ਆਉਂਦੀਆਂ ਨੇ ਉਹ ਹੈਗੀਆਂ ਨੇ ਪੁੱਤ ਸਾਡੇ ਕੋਲੇ ਦਸ, ਦਸ ਹੈਗੀਆਂ ਨੇ ਸਾਡੇ ਕੋਲੇ ਲਗਾ ਮਾਤਰਾ। ਤਾਂ ਇਹਦੇ ਵਿੱਚ ਊੜਾ, ਆੜਾ, ਈੜੀ। ਜਦੋਂ ਊੜੇ ਨੂੰ ਹੋੜਾ ਲੱਗਦਾ ਤਾਂ ਊੜੇ ਦਾ ਮੂੰਹ ਇਦਾਂ ਖੁੱਲ ਜਾਂਦਾ। ਓਕੇ, ਤਾਂ ਜਿਹੜੀ ਹੋੜਾ ਲਗਾ ਇਹ ਸਾਡੀ ਕਿਹਨੂੰ ਲੱਗਦੀ ਹੈ? ਇਹ ਲੱਗਦੀ ਸਾਡੀ ਊੜੇ ਨੂੰ। ਤੇ ਇਹ ਪੁੱਤ ਫਿਕਸ ਨੇ, ਜਿਹੜੀਆਂ ਇਹ ਲਗਾ ਨੇ, ਲਗਾ ਮਾਤਰਾ ਨੇ, ਫਿਕਸ ਨੇ, ਸਵਰ ਦੇ ਨਾਲ ਫਿਕਸ ਨੇ। ਜੇ ਪੁੱਛ ਲੈਣਾ ਜਿਹੜੀ ਸਾਡੀ ਵਰਣਮਾਲਾ ਉਹਨੂੰ ਕਿੰਨੇ ਹਿੱਸਿਆਂ 'ਚ ਵੰਡਿਆ ਹੋਇਆ? ਉਹਨੂੰ ਵੰਡਿਆ ਹੋਇਆ ਪੁੱਤ ਆਪਾਂ ਦੋ ਹਿੱਸਿਆਂ ਦੇ ਵਿੱਚ। ਸਾਡੇ ਕੋਲ ਤਿੰਨ ਹੈਗੇ ਨੇ ਸਵਰ ਤੇ ਬਾਕੀ ਸਭ ਹੈਗੇ ਨੇ ਸਾਡੇ ਕੋਲ ਅਠੱਤੀ ਹੈਗੇ ਨੇ ਸਾਡੇ ਕੋਲ ਵਿਅੰਜਨ। ਤਿੰਨ ਹੈਗੇ ਨੇ ਸਵਰ, ਕਿਹੜੇ ਸਵਰ? ਊੜਾ, ਆੜਾ, ਈੜੀ, ਤੇ ਬਾਕੀ ਸਭ ਹੈਗੇ ਨੇ ਸਾਡੇ ਕੋਲ ਵਿਅੰਜਨ। ਸਵਰ ਤੇ ਵਿਅੰਜਨ ਦੇ ਵਿੱਚ ਮਤਲਬ ਕਾਹਦੇ ਆਧਾਰ ਤੇ ਮਤਲਬ ਇਹਨਾਂ ਨੂੰ ਵੱਖ ਕੀਤਾ ਗਿਆ? ਜਦੋਂ ਹਵਾ ਸਾਡੇ ਮੂੰਹ ਦੇ ਮਤਲਬ ਫੇਫੜਿਆਂ ਤੋਂ ਹਵਾ ਜਦੋਂ ਬਾਹਰ ਆਉਂਦੀ ਆ ਤਾਂ ਜਿਹੜੇ ਸਾਡੇ ਮੂੰਹ ਦੇ ਵਿੱਚ ਜਿਹੜੇ ਅੰਗ ਆ ਉਹ ਕਿਤੇ ਵੀ ਮੇਲ ਨਹੀਂ ਖਾਂਦੇ, ਤਾਂ ਉਹਨਾਂ ਨੂੰ ਅਸੀਂ ਕਵਾਂਗੇ ਸਵਰ। ਤੇ ਬਾਕੀ ਜਿੱਥੇ ਵੀ ਥੋੜ੍ਹਾ ਜਿਹਾ ਟਾਈਮ ਲਈ ਹਵਾ ਰੁਕਦੀ ਆ, ਰੁਕਾਵਟ ਪੈਂਦੀ ਆ, ਤਾਂ ਉਹਨਾਂ ਨੂੰ ਅਸੀਂ ਕਵਾਂਗੇ ਵਿਅੰਜਨ। ਤੇ ਊੜੇ ਦੇ ਨਾਲ ਕਿੰਨੀਆਂ ਲਗਾ ਲੱਗਦੀਆਂ ਨੇ? ਊੜੇ ਦੇ ਨਾਲ ਲੱਗਦੀਆਂ ਨੇ ਪੁੱਤ ਟੋਟਲ ਤਿੰਨ ਲਗਾ। ਇੱਕ ਤਾਂ ਲੱਗਦਾ ਹੋੜਾ, ਔਂਕੜ ਤੇ ਦਲੈਂਕੜ। ਓਕੇ, ਔਂਕੜ, ਦਲੈਂਕੜ ਊੜੇ ਦੇ ਨਾਲ ਲੱਗਦਾ। ਜਿਵੇਂ ਆਪਾਂ ਓਮ ਲਿਖਿਆ ਤਾਂ ਇਹਦਾ ਊੜੇ ਦਾ ਮੂੰਹ ਖੁੱਲ੍ਹਾ ਦਾ, ਤਾਂ ਇਹਦੇ ਮਤਲਬ ਹੋੜਾ ਤੁਹਾਨੂੰ ਸ਼ੋਅ ਨਹੀਂ ਹੋਊਗਾ ਕਿ ਲੱਗਿਆ, ਬਟ ਜਦੋਂ ਇਹਦੇ ਉੱਤੇ ਮੂੰਹ ਖੁੱਲਿਆ ਤਾਂ ਉਦੋਂ ਪਤਾ ਲੱਗ ਜੂ ਕਿ ਇਹਦੇ ਨਾਲ ਕੀ ਲੱਗਿਆ, ਹੋੜਾ ਲੱਗਿਆ ਹੋਇਆ। ਕਿਹੜਾ ਸਵਰ ਮੁਕਤਾ ਆਉਂਦਾ ਹੈ? ਤਾਂ ਇਹਨਾਂ ਦੇ ਵਿੱਚੋਂ ਸਵਰ ਆਪਣੇ ਕੋਲ ਤਿੰਨ ਹੀ ਨੇ, ਊੜਾ, ਆੜਾ, ਈੜੀ। ਤਾਂ ਕਿਹੜਾ ਸਵਰ ਜਿਹੜਾ ਮੁਕਤਾ ਆ ਜਾਂਦਾ? ਹੁਣ ਆਪਾਂ ਪਿੱਛੇ ਦੇਖਿਆ ਕਿ ਸਵਰਾਂ ਦੇ ਨਾਲ ਜਿਹੜੀਆਂ ਸਾਡੀਆਂ ਲਗਾ ਨੇ ਇਹ ਫਿਕਸ ਨੇ। ਓਕੇ, ਤੇ ਇਹਨਾਂ ਦੇ ਵਿੱਚੋਂ ਜਿਹੜਾ ਮੁਕਤਾ ਆਉਂਦਾ ਉਹ ਆਉਂਦਾ ਪੁੱਤ ਆੜਾ। ਜਿਵੇਂ ਆਪਾਂ ਲਿਖਿਆ ਅਮਨ, ਤਾਂ ਇਹਦੇ ਵਿੱਚ ਜਦੋਂ ਆਪਾਂ ਇਹਨਾਂ ਦਾ ਸਵਰ ਦੇਖਣ, ਇਹਨਾਂ ਦੇ ਵਿੱਚ ਆਵਾਜ਼ ਦੇਖਣੀ ਹੋਵੇ ਕਿ ਇਹਨਾਂ ਦੇ ਵਿੱਚ ਧੁਨੀ ਕਿਹੜੀ ਆ ਰਹੀ ਆ, ਤਾਂ ਇਹ ਇਸ ਤਰੀਕੇ ਨਾਲ ਆਊਗੀ ਪੁੱਤ। ਤਾਂ ਇਹ ਜਿਹੜਾ ਆੜਾ ਇਹ ਹਮੇਸ਼ਾ ਹੀ ਮੁਕਤਾ ਆਉਂਦਾ। ਤੇ ਆੜੀ ਨਾਲ ਕਿੰਨੀਆਂ ਮਤਲਬ ਲਗਾ ਲੱਗਦੀਆਂ ਨੇ? ਚਾਰ। ਈੜੀ ਨਾਲ ਕਿੰਨੀਆਂ ਲੱਗਦੀਆਂ ਨੇ? ਈੜੀ ਨਾਲ ਵੀ ਲੱਗਦੀਆਂ ਨੇ ਤਿੰਨ ਪੁੱਤ, ਤੇ ਊੜੇ ਨਾਲ ਵੀ ਲੱਗਦੀਆਂ ਨੇ ਤਿੰਨ।
ਲਗਾ ਅੱਖਰ ਦੱਸੋ, ਇਹਨਾਂ ਦੇ ਵਿੱਚੋਂ ਕਿੰਨੇ ਲਗਾ ਅੱਖਰ ਨੇ ਉਹ ਦੱਸੋ। ਤਾਂ ਲਗਾ ਦੇ ਨਾਲ ਜਿਹੜੇ ਅਲੱਗ ਤੋਂ ਆ ਕੇ ਨਾਲ ਲੱਗਦੇ ਨੇ ਉਹਨਾਂ ਨੂੰ ਅਸੀਂ ਕਹਿੰਦੇ ਲਗਾ ਅੱਖਰ। ਤਾਂ ਇਹਨਾਂ ਦੇ ਵਿੱਚੋਂ ਬਿੰਦੀ, ਟਿੱਪੀ, ਸਵਰ, ਇਹਦਾ ਮਤਲਬ ਵਰਣਮਾਲਾ ਦੀ ਵੰਡ ਕਰਦੇ ਆ, ਉੱਥੇ ਆਉਂਦਾ ਸਵਰ ਤੇ ਵਿਅੰਜਨ। ਅੱਧਕ ਟਿੱਪੀ ਵਿਅੰਜਨ ਨਹੀਂ, ਸਵਰ ਵਿਅੰਜਨ ਟਿੱਪੀ ਨਹੀਂ, ਤੇ ਇਹਦਾ ਆਨਸਰ ਆਉਣਾ ਸੀ ਬਿੰਦੀ, ਟਿੱਪੀ, ਅੱਧਕ। ਓਕੇ, ਇਹ ਸਾਡੇ ਕੀ ਨੇ? ਲਗਾ ਦੇ ਨਾਲ ਆ ਕੇ ਜਿਹੜੇ ਲੱਗ ਜਾਂਦੇ ਨੇ ਉਹਨਾਂ ਨੂੰ ਅਸੀਂ ਕਹਿੰਦੇ ਲਗਾ ਅੱਖਰ। ਗੁਰਮੁਖੀ ਵਰਣਮਾਲਾ ਦੇ ਮੂਲ ਸਵਰ ਦੱਸੋ। ਤਾਂ ਗੁਰਮੁਖੀ ਵਰਣਮਾਲਾ ਦੇ ਵਿੱਚ ਸਵਰ, ਇਹ ਵੀ ਤੁਹਾਡਾ ਪੀ ਵਾਈ ਕਿਊ ਸੀਗਾ, ਇਹ ਆਪਾਂ ਪਿੱਛੇ ਦੇਖਿਆ। ਸਾਡੇ ਕੋਲੇ ਕਿੰਨੇ ਮਤਲਬ ਸਵਰ ਮਿਲਦੇ ਨੇ? ਸਾਨੂੰ ਮਿਲਦੇ ਨੇ ਤਿੰਨ, ਊੜਾ, ਆੜਾ, ਈੜੀ, ਤਿੰਨ ਸਾਡੇ ਕੋਲੇ ਸਵਰ ਮਿਲਦੇ ਨੇ। ਤਾਂ ਅੱਜ ਦੀ ਕਲਾਸ ਇੱਥੋਂ ਤੱਕ ਪੁੱਤ। Thank you. Video like ਕਰ ਦਿਓ ਤੇ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ।